ਚੱਲ ਵੀ ਨਹੀਂ ਬੈਗ ਆ, ਬੈਗ ਕਰਕੇ।
ਉਹ ਮੈਂ ਕਹਿੰਦਾ ਇੱਥੋਂ ਨਹੀਂ ਮੁੜਨੀ।
ਲਓ ਵੀ ਸੱਜਣੋ, ਸੀਜ਼ਨ ਹੋ ਗਿਆ ਖਤਮ ਤੂੜੀ ਦਾ ਤੇ ਜਾਲੀਆਂ ਜੂਲੀਆਂ ਦਿੱਤੀਆਂ ਲਾ।
ਸਮਾਨ ਸਾਰਾ ਬਾਹਰ ਕੱਢਿਆ ਛੱਡ ਚੋਂ, ਫਿਰ ਸਾਰਾ ਅੰਦਰ ਲੱਗਣ ਲੱਗਾ।
ਹੁਣ ਮਸ਼ੀਨ ਮਸ਼ੂਨ ਜਾਲੀ ਇਹਦੀ ਲਾਹਤੀ ਇਹਦੀ ਵੀ, ਤੇ ਇਹਨੂੰ ਇੱਕ ਲੱਗੀ ਲਗਾਈ ਨੂੰ ਐਵੇਂ ਡੱਕ ਦੇਣਾ ਤੇ ਵਿੱਚ ਜਾਲੀ ਦੂਜੀ ਟਰਾਲੀ ਦੀ ਰੱਖਤੀ।
ਆਓ ਤੁਹਾਨੂੰ ਵਿਖਾਈਏ, ਆਓ ਮਾੜੀ ਜਿਹੀ ਆਹ ਡਰਿਲ ਮਸ਼ੀਨਾਂ, ਰੂਟਾਵੇਟਰ, ਖਲਾਰਾ ਪੂਰਾ ਘਰ ਦੀ ਟਰੈਕਟਰ ਸਾਰੀ ਬਾਹਰ ਕੱਢੀ ਵੀ ਛੱਡ ਚੋ।
ਜਾਣ ਦੇ ਬੈਗ
ਸਾਰੀ ਉੱਪਰ ਲੱਗਣੀ ਹੈ ਛੱਡ ਵਿੱਚ, ਸਾਰੀ ਪਿੱਛੇ ਗੇੜਾ ਭਰਾਈ ਆ ਸਾਰੀ।
ਲਾਉਣੇ ਹੁਣ ਅੰਦਰ ਧੋ ਧੂ, ਮਸ਼ੀਨ ਧੋ ਗਈ, ਟਰੈਕਟਰ ਧੋ ਗਿਆ,
ਇੱਧਰ ਸ਼ੁਰੂ ਕਰਾਏ ਫਿਰ ਬੋਲੀਏ ਨਾਲ ਦੀ ਨਾਲ, ਹੁਣ ਟਿਕਾਣੇ ਫਿਰ ਲੱਗੀ ਆ।
ਮਸ਼ੀਨ ਵੀ ਧੋ ਗਈ, ਟਰੈਕਟਰ ਵੀ ਧੋ ਗਿਆ ਤੇ ਸਾਰੇ ਸੰਦ ਫਿਰ ਅੰਦਰੋਂ ਅੰਦਰ ਹੀ ਵਾੜ ਦਿਆਂਗੇ। ਹੁਣ ਉਹ ਸ਼ੈੱਡ 'ਚ ਲਾ ਦਿੰਨੇ ਪਿੱਛੇ। ਪੱਠੇ ਥੋੜ੍ਹੇ ਜਿਹੇ ਅਜੇ ਛੋਟੇ ਨੇ ਤੇ ਅਜੇ ਤੂੜੀ ਤਪੇ ਦਾ ਦਾਣੇ ਦੂਣੇ ਤੇ ਕੰਮ ਚੱਲਦਾ ਪਿਆ। ਤੇ ਤੂੜੀ ਵੀ ਸ਼ੈੱਡ 'ਚ ਚੜ੍ਹ ਗਈ ਸਾਰੀ।
ਮੁੜ ਕੇ ਅਗਲੇ ਸਾਲ ਨੂੰ ਲੋੜ ਪੈਣੀ ਹੈ। ਜਿਹੜਾ ਸਮਾਨ ਇੱਕ ਵਾਰੀ ਲੱਗ ਗਿਆ ਨਾ, ਕੋਈ ਪਿੱਛੇ ਲਾਵਾਂਗੇ, ਕੋਈ ਅੱਗੇ ਲਾਵਾਂਗੇ।
ਹੈਂ,
ਜਿਵੇਂ ਰੂਟਾਵੇਟਰ ਚੱਲਦਾ ਰਹਿਣਾ, ਅੱਗੇ ਲਾਵਾਂਗੇ। ਉਹ ਡਰਿਲ ਮਸ਼ੀਨ ਫਿਰ ਕਣਕ ਬੀਜਣੀ, ਉਹ ਫਿਰ ਅੱਗੇ ਲਾਵਾਂਗੇ।
ਐਵੇਂ ਹੀ ਨਹੀਂ ਮੁੜਨੀ, ਨਹੀਂ ਮੁੜਨੀ,
ਇਹ ਦੂਜਾ ਸਮਾਨ ਪਿੱਛੇ ਜਰਾ ਕਿਉਂਕਿ ਇਹਦੀ ਭਾਜੜ ਬਹੁਤ ਜ਼ਿਆਦੀ ਹੈ, ਸਮਾਨ ਬੜਾ ਜ਼ਿਆਦਾ।
ਮੁੜਨੀ ਨਹੀਂ,
ਅਜੇ ਸੁਪਰ ਸੀਡਰ ਅੰਦਰ ਖੜਾ ਹੋਇਆ।
ਮੁੜਨੀ ਨਹੀਂ ਕਿ ਟਰੈਕਟਰ ਕਿੱਥੇ ਮੁੜ ਜਾਏਗਾ ਇੱਥੋਂ ਦੱਸ। ਆ ਨਹੀਂ ਮੁੜਨੀ, ਇਹ ਆ ਲੱਗ ਜਾਣੀ ਨਾਲ ਇੱਧਰੋਂ।
ਸਾਲ ਦੇ ਵੇਖੋ ਸਮਾਨ ਕਿੰਨਾ ਹੁੰਦਾ ਖੇਤੀ ਵਾਲਾ। ਅਜੇ ਇੱਧਰ ਇੱਕ ਟਰੈਕਟਰ ਖੜਾ ਆ, ਤੇਲ ਤੇ ਪਿਆ ਹੋਇਆ ਕਿੰਨਾ ਸਮਾਨ।
ਨਹੀਂ ਲੱਗਣੀ ਟਰੈਕਟਰ, ਟਰਾਲੀ ਮੁੜਨੀ ਨਹੀਂ, ਮਸ਼ੀਨ ਲੈ
ਨਹੀਂ, ਇੱਕ ਵਾਰੀ ਇੱਧਰ ਹੋ ਗਏ ਨਾ।
ਵਧੀਆ ਰਹਿਣੀ ਇਹ ਵੀ ਤੈਨੂੰ
ਨਹੀਂ, ਮੈਂ ਤੈਨੂੰ ਆਖਿਆ ਨਾ ਬਾਹਰ ਗਲੀ 'ਚ ਲੈ ਚਲੋ।
ਬਾਹਰ ਕੱਢਦਾ ਤਾਂ ਉੱਥੋਂ ਘੁਮਾ ਦਿੰਦਾ।
ਆਓ।
ਲੈ ਪਹਿਲੀ ਗੱਲ ਟਰੈਕਟਰ ਕਿੱਥੇ ਮੁੜੇਗਾ ਤੇ ਮਸ਼ੀਨ ਕਿੱਥੇ ਮੁੜੇਗੀ?
ਹੁਣ ਉਹ ਤੋਂ ਮੋੜ ਦੋ ਨਾ ਤੇ ਬੈਗ ਲਾਓ ਨਾ,
ਹੈਂ,
ਉਹ ਬੈਗ ਲਾਓ ਤੇ
ਕਿੱਧਰੋਂ ਆ ਜਾ ਉਹ ਪਿੱਛੇ ਬਾਹਰ ਕੱਢ ਲੈਂਦਾ ਟਰੈਕਟਰ ਤੇ ਉੱਥੋਂ ਇਹ ਟਰੈਕਟਰ ਨੂੰ ਘੁਮਾ ਦਿੰਦਾ ਐ।
ਬਾਹਰੋਂ ਸੌਖੀ ਆ ਗਈ।
ਇੱਥੋਂ ਅੰਦਰ ਬਾਹਰੋਂ ਐ ਘੁਮਾ ਦਿੰਦਾ ਮਸ਼ੀਨ ਨੂੰ ਤੇ ਟਰੈਕਟਰ ਐ ਚਲਾ ਜਾਣਾ।
ਉੱਥੇ ਵਧੀਆ ਮਸ਼ੀਨ ਮੁੜਦੀ ਸੀ ਬਾਹਰ ਕੱਢ ਕੇ।
ਆ ਬਾਹਰ ਕੱਢ ਮੁੜ ਜਾਣੀ
ਅੱਗੇ ਟਰਾਲੀ ਖੜੀ ਨਾ, ਟਰਾਲੀ ਵੇਖ ਨਹੀਂ ਜਾਣ
ਵਾਕਿਆ ਹੀ।
ਸਾਰੀ ਸਾਰੀ ਹਵੇਲੀ ਦੇ ਸੰਦਾਂ ਨਾਲ ਭਰੀ ਪਈ ਇਹਦੇ।
ਉਹ ਮੈਂ ਨਾ ਟਰਾਲੀ ਨਹੀਂ ਵੇਖ ਜਾਣ।
ਦੋ ਟਰਾਲੀਆਂ, ਉਹ ਕਿਤੇ ਸੰਦ ਹੀ ਸੰਦ ਖੜੇ ਸਾਰੇ। ਆਏ ਦੋ ਸੰਦ ਪਾਸੇ ਖੜੇ, ਸੁਪਰ ਸੀਡਰ ਪਾਸੇ ਖੜਾ ਹੈ ਜਿਹੜਾ ਸਮਾਨ ਪਿਆ।
ਆਉਂਦੇ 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 ਰਹੋ।
ਅੱਧਾ ਯਾਰ ਫੇਰ ਜੇ ਲੱਗ ਜਾਂਦਾ, ਟਰਾਲੀ
ਹਾਂ,
ਉਹ ਜੱਟ ਜੱਟ ਕਮਲੇ ਹੈਗੇ ਜਿਹੜਾ ਇੰਨਾ ਲੋਹਾ ਖਰੀਦ ਖਰੀਦ ਲਿਆਉਂਦੇ।
ਲੱਗ ਜਾਂਦੀ
ਆ ਮੇਰਾ ਹਾਂ ਯਾਰ, ਇੰਨੀ ਥਾਂ ਦੇ ਵਿੱਚ ਕੋਠੀ ਪਾ ਲੈਂਦੇ ਆ।
ਲਾਉਣ ਦੇ ਹੁਣ।
ਇਹ ਕਰਦੇ ਮਰਦੇ ਯਾਰ।
ਅੱਧੇ ਬੰਦੇ ਜੇ
ਅੱਧੇ ਬੰਦੇ ਕਮਾਈ ਕਰਦੇ ਆ ਆਪਣੀ ਸਾਰੀ ਖੇਡ ਲਾਉਂਦੇ।
ਨਾ ਵੀਹ ਸਾਲ ਤੇ ਕੋਠੀ ਸ਼ੈੱਡ ਹੀ ਪਾਏ।
ਐਵੇਂ ਹੀ
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ,
ਜਾਣਦੇ ਹੁਣ, ਬਸ ਸਿੱਧੀ ਜਾਂਦੀ ਵੀ। ਪਰਲਾ ਟਾਇਰ ਵੇਖੀ ਆ?
ਜਾਣ ਦੇ,
ਗਾਂਹ ਕਰ ਲਾ ਮੜੀ, ਗਾਂਹ ਗਾਂਹ ਕਰ।
ਉਹ ਪਿਆ
ਕੀ ਹੈ?
ਉਹ ਫੱਟੀ ਹੋਣੀ ਏ, ਰੁਕ ਜਾ।
ਕਿਹੜਾ ਦੇ ਆ ਮਾੜੀ ਜਿਹੀ ਇੰਨੀ ਕਰਨੀ ਪੈਣੀ ਆ ਇਹਨਾਂ ਨੂੰ।
ਅੱਗੇ ਲਾ ਯਾਰ, ਅੱਗੇ ਲਾ ਪੜੀ ਰਾਜੀ ਵਾਟੇ ਲਾ ਕਿਸੇ ਨੇ
ਥੋੜਾ ਟਰੈਕਟਰ ਖਾਂ ਕਰੋ, ਆਏ ਨੂੰ ਕਰਕੇ ਆਏ ਨੂੰ ਜਾਓ ਟਰੈਕਟਰ ਫੇਰ ਹੋਣੀ।
ਸਾਡੇ ਇੱਧਰ ਲਾ ਕੇ
ਆਏ ਉਹ ਨਾਲ ਲੱਗ ਜਾਣੀ, ਵੇਖਣ ਲੱਗ ਜਾਣੀ।
ਚੱਲ ਲਾ, ਅੱਗੇ ਲਾ ਲਾ, ਅੱਗੇ ਲਾ ਲਾ ਯਾਰ, ਅੱਗੇ ਲਾ ਲਾ।
ਆਉਣ ਦੇ, ਆਉਣ ਦੇ।
ਥੋੜਾ ਥੋੜਾ ਇੱਧਰ ਜਾਣਾ ਫੇਰ ਗੱਲ।
ਉਹ ਮਾੜੀਏ ਓਏ, ਉਹ ਫੱਟ ਬਾਲਾ ਚੁੱਕਦੇ ਆ ਮਾੜਾ ਜਿਹਾ।
ਮਾੜੀ ਇੱਧਰ ਨੂੰ ਕਹਿੰਦਾ ਮੁੰਡਾ ਸਿੱਧਾ ਕਰ ਦੇ ਆ, ਲੱਗ ਲਈ ਥਾਂ ਤੇ ਜਾ ਕੇ
ਬਾ ਹੁਣ ਮੁੜ ਗਈ ਬਾ।
ਚੱਲ ਆਉਂ ਦੋ ਉਹ ਡਰ ਉਹਦਾ ਵੀ ਹੈ ਖਤਰਾ।
ਨਹੀਂ, ਹੁਣ ਮੁੜ ਗਈ। ਜਾਣ ਦੇ, ਆਉਣ ਦੇ, ਆਉਣ ਦੇ।
ਉਹ ਉੱਥੇ ਜਾਂਦੀ ਫੇਰ ਫੜ ਜਾ ਨਹੀਂ, ਫੜ ਜਾ ਯਾਰ, ਫੜ ਜਾ।
ਆਇਆ ਬਾਲਾ ਚੁੱਕਦੇ ਆ ਮਾੜਾ ਜਿਹਾ।
ਯਾਰ ਟਰੈਕਟਰ ਨਹੀਂ ਨਾ ਜਾਂਦਾ ਪਿਆ, ਟਰੈਕਟਰ ਘੋੜਾ ਉਰਾ ਆਵੇ ਤਾਂ ਫੇਰ ਮੁੜ ਜੂ।
ਆ ਪਾਉ ਬਾਲਾ ਚੁੱਕਦੇ ਥੱਲੇ।
ਉਧਰੋਂ ਪਰਾਂ ਲੱਗ ਜਾਂਦਾ ਯਾਰ ਕਿੱਧਰ ਤੋਂ
ਬਾ ਹੁਣ ਮੁੜ, ਬਾ ਆਉਣ ਦੇ, ਹੁਣ ਮੁੜ ਗਈ ਬਾ, ਆਉਣ ਦੇ।
ਇੱਥੇ ਆਣ ਕੇ ਪੰਗਾ ਪੈਂਦਾ ਨਾ, ਪਤਾ ਨਹੀਂ ਥੱਲੇ
ਨਹੀਂ, ਹੁਣ ਮੁੜ ਜੇਗੀ, ਮੁੜ ਜੇਗੀ ਹੁਣ, ਜਾਣ ਦੇ।
ਦੌੜ ਲੱਗ ਦੇ, ਚੱਲ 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 ਅੱਗੇ ਵੇਖ ਇੱਧਰ ਤੋਂ ਜਾ ਕੇ ਉਹਨਾਂ ਕਰਾ ਦੇ।
ਕੌਣ ਜਾਉਂਦੇ
ਇੱਥੇ ਇੱਥੇ ਕਰ ਲਾ, ਮੈਂ ਇੱਧਰ ਕਰ ਜਾ।
ਹਾਂ,
ਹੋਰ ਨਹੀਂ ਫਿਰ ਟੇਕਾ ਮਾਰਨਾ ਪੈਂਦਾ।
ਆ ਸਾ ਜਿੰਨੇ ਵੀ ਸੰਦ ਹੁੰਦੇ ਨਾ, ਸ਼ੈੱਡ ਤੋਂ ਬਗੈਰ ਨਹੀਂ ਰਹਿੰਦੇ।
ਨਾ ਨਾ
ਪਹਿਲੋਂ ਸ਼ੈੱਡ ਪਾਓ, ਸੰਦ ਬਾਅਦ ਚ ਲਿਆਓ। ਜੇ ਤੁਹਾਡੇ ਕੋਲ ਨਹੀਂ ਜਗ੍ਹਾ ਹੈਗੀ ਤੇ ਲਿਆਓ ਹੀ ਨਾ। ਗੱਲ ਕਰ ਥੋੜਾ ਆ, ਕਈਆਂ ਲੋਕਾਂ ਦੇ ਮੈਂ ਵੇਖਿਆ ਰੂੜੀਆਂ ਤੇ ਸੱਟੀਆਂ, ਰੂੜੀਆਂ ਤੇ ਸੱਟੀਆਂ, ਰੂੜੀਆਂ ਤੇ ਲਿਆਓ ਹੀ ਨਾ ਬਸ।
ਗੱਲ ਸਹੀ ਹੈ ਨਹੀਂ ਲਿਆਓ ਹੀ ਨਾ।
ਪਤਾ ਸੰਦ ਮਹਿੰਗਾ ਕਿੰਨਾ ਆਹ ਮਸ਼ੀਨ, ਇਸ ਮਸ਼ੀਨ ਨੂੰ ਵੀਹ ਸਾਲ ਹੋ ਗਏ ਆਈ ਨੂੰ।
ਪੂਰਾ ਮੈਂ ਪਤਾ ਇਹ ਕੀ ਨਵੀਂ ਵਾਲੀ ਗੱਲ
ਨਹੀਂ ਮੇਰਾ ਵੀਹ ਸਾਲ, ਵੀਹ ਸਾਲ ਪੂਰੇ ਹੋ ਗਏ। ਅਰੇ ਉੱਧਰ ਵੇਖ ਕੇ ਪਤਾ ਤੇ ਲਿਆਓ ਹੋਇਆ।
ਉਧਰ ਤਾਂ ਸਹੀ ਏ, ਉਧਰ ਕੀ ਹੋ ਗਿਆ?
ਆ ਪੱਕਾ ਕਰਕੇ ਜਾ ਉੱਪਰ ਬੋਲਦਾ ਨਾ ਨਿਕਲ ਜੇ।
ਲਾ ਦਿਆਂਗੇ ਯਾਰ, ਉੱਥੇ ਜਗ੍ਹਾ ਟਰਾਲੀ ਕਿਉਂ ਨਹੀਂ ਲੱਗੀ? ਇੰਨਾ ਵੱਡਾ ਬਰਾਂਡਾ ਪਿਆ, ਟਰਾਲੀ ਨਾ ਲੱਗੇ। ਆਪਣਾ ਕੱਪ ਲੱਗ ਗਿਆ ਨਾਲ ਬਾਹਰ ਕਰ ਲੈਣਾ ਤੂੰ। ਆ ਲੋਕਾਂ ਨੇ ਭੁੱਲਿਆ ਕਿਤੇ ਕਿਤੇ।
ਇਹ ਲਾਈਕਾਂ ਦੇ ਢਿੱਲੀਆਂ ਲੀਟ ਆ ਗਈ ਜਿੱਟ ਹੁਣ ਮਾੜੀ ਜਿਹੀ ਘੁੰਮਣੀ ਪਰਾਂ ਨੂੰ ਬਸ ਮਾੜੀ ਜਿਹੀ ਲਾਜ।
ਆ ਇੱਥੇ ਜਗ੍ਹਾ ਤੇ ਜਾਣੀ ਵਾ, ਇੰਨੀ ਵੀ ਜਾਣੀ ਹੋਊਗਾ।
ਪਰਲੇ ਉਹਨੇ ਐਂਡ ਲੱਗਦਾ ਤਾਂ ਨਾ।
ਲੱਗ ਲੱਗ ਨਹੀਂ, ਇੱਥੇ ਆ ਨਹੀਂ ਲੱਗਦਾ, ਉਹ ਨਹੀਂ ਲੱਗਦੀ, ਕਿੱਥੋਂ ਲੱਗ ਰਹੀ ਤੂੰ? ਹੋਰ ਨਹੀਂ ਗੱਲ ਕੱਢ ਦਿੰਦੇ ਨਾ, ਕੱਢ ਕੇ ਕੱਢ ਕੱਢ ਕੇ ਧਵਾਉਣੇ ਇਹਨੂੰ
ਕੀ
ਇਹਨਾਂ ਨੂੰ।
ਨਹੀਂ, ਹੁਣ ਥੱਲੇ ਨਹੀਂ ਆਉਂਦਾ।
ਅੱਗੋਂ ਥੱਲੇ ਆ, ਅੱਗੋਂ ਥੱਲੇ ਆ ਪੂਰੀ।
ਲੈ ਆ।
ਥੱਲੇ ਹੋਗਾ।
ਆ ਕੱਪੜਾ ਕੱਢ ਲਾ ਸੱਪਾ ਉਹਨਾਂ ਨੇ ਕਾ
ਬਾ ਠੀਕ ਹੈ, ਠੀਕ ਹੈ, ਲੱਭ ਗਿਆ। ਉਹ ਛੇ ਤਾਂ
ਉਹਨਾਂ ਟੋਇਆ ਕਰਕੇ ਥੱਲੇ ਇੱਟ ਦੇ ਦੇ।
ਵਾਹ ਆ ਗਿਆ ਕੰਮ। ਹੁਣ ਦੇ ਥੱਲੇ ਇੱਕ।
ਯਾਰ ਆ ਵੇਲੇ ਡਈਆਂ ਕੱਲ ਕੱਢ ਦਿੰਦੇ ਨਾ।
ਆਪ ਆਪ ਆ ਦੇ ਆ ਫੱਟੀ,
ਨਹੀਂ
ਉਹ ਨਹੀਂ ਯਾਰ, ਫੜ ਜਾ ਤੇਰੇ ਕੋਲੇ ਆ, ਥੱਲੇ ਫੱਟੀ ਗਿਆ ਆ ਲੈ।
ਆ ਪਈ ਫੱਟੀ।
ਯਾਰ, ਇੱਟ ਦੇ ਤੇ ਇੱਟ ਦੇ ਖਲੋਏ ਨਾ, ਭਾਰ ਪੂਰਾ ਪੈਣਾ ਹੈ। ਇਹ ਪੂਰਾ ਜੱਟ ਚੁੱਕਿਆ ਜਾਣਾ ਹੈ।
ਉਹ ਸਾਰੇ ਕਰਦਾ ਨਹੀਂ। ਇੱਥੇ ਇੱਥੇ ਆ।
ਯਾਰ, ਇਹ ਇਹ ਬਹਿਣੀ ਹੈ ਥੱਲੇ।
ਆਉਣੀਆਂ ਹੀ ਨਹੀਂ ਨਹੀਂ, ਗਾਂਹ ਨੂੰ ਤੁਰਦੀਆਂ ਹੁੰਦੀਆਂ, ਇੱਥੇ ਆਉਣੀਆਂ ਹੀ ਹੈ।
ਨਹੀਂ ਨਹੀਂ, ਜੇਟ ਲੱਗੀ ਹੋਈ ਫਿਰ ਨਹੀਂ ਤੁਰਦੀ।
ਨਹੀਂ ਤੁਰ ਨਹੀਂ ਦਿੰਦੇ ਆ।
ਉਹ ਤੁਰਦੀਆਂ ਨੇ ਯਾਰ, ਤੇਰੇ ਸਾਹਮਣੇ ਤੁਰਨਗੀਆਂ, ਵੇਖ ਤੂੰ ਤੁਰ। ਮੈਨੂੰ ਮੈਨੂੰ ਪਤਾ ਅੱਗੋਂ ਚਕੀਂਦੀ ਨਾ ਜਦੋਂ ਆਏ ਜਾਂਦੀ ਹੁੰਦੀ।
ਇਹ ਲਿਫਟ ਚੁੱਕਿਆ, ਮੇਰੀ ਗੱਲ ਸੁਣ ਇੱਕ, ਆ ਪਿੱਛੋਂ ਨਹੀਂ ਲੱਗਦੀ ਕਿਤੇ ਨਾਲ ਜਾਲੀ ਦੇ।
ਜੇ ਟਾਇਰ ਤੁਲਨੇ ਨਾ, ਫਿਰ ਆਪਾਂ
ਉਹ ਨਹੀਂ
ਪੂਰੀ ਹੈ ਨਾ।
ਇਹ ਵਾਹ ਚੁੱਕਣੀ ਪੈਣੀ ਮਸ਼ੀਨ।
ਹੂੰ
ਨਹੀਂ, ਇੱਥੇ ਆਪਾਂ ਇੱਟ ਰੱਖ ਲੈਨੇ, ਕਿਹੜੀ ਗੱਲ।
ਇਹ ਆਪਾਂ ਥੋੜੀ ਕੰਮ ਹੀ ਗਲਤ ਕਰ ਲੈਣਾ, ਮਾੜੀ ਸੂਦ ਭਰ ਗਾਂ ਕਰਦੇ ਆ ਹੋਣੀ ਤੇ ਚੁੱਕਿਆ ਤੇ ਪਿੱਛੇ ਗੱਲ ਜਾਲੀ ਨਾਲ ਨਹੀਂ ਲੱਗਦੀ।
ਤੈਨੂੰ ਤਾਂ ਆਖਿਆ ਇਹ ਟਰੱਕ ਹੈਂ ਨਹੀਂ ਲੱਗਦੀ।
ਉਹ ਨਹੀਂ ਯਾਰ, ਮਸ਼ੀਨ ਪਿਛਾ ਨਾ,
ਇਧਰ ਆ, ਮਾੜੀ ਜੀ ਗਾਂ ਵੀ ਇੰਨੀ ਖਲੋ ਜੇ ਸੌਖਾ ਹੋ ਜਾਣਾ ਇਹ ਕੰਮ।
ਮਸ਼ੀਨ ਗਾਹ ਨਹੀਂ ਤਾਂ ਫਾਇਦਾ ਕੀ ਹੈਗਾ?
ਨਹੀਂ ਨਹੀਂ, ਟਾਇਰ ਤਾਂ ਫ੍ਰੀ ਕਰਨੇ ਆ।
ਟਾਇਰ ਫ੍ਰੀ ਕਰਕੇ ਠੱਲੋ, ਚਲੋ ਠੱਲੋ, ਟਰਾਲੀ ਦੇ ਵੀ ਟਾਇਰ ਫ੍ਰੀ ਕਰੋ।
ਐ ਕੀ ਹੈਗਾ ਕਰਨੇ ਸਿਆਲ ਜੀ ਆ ਬਾਹਰ ਜੀ ਲਵਾਉਣੇ
ਚਲ
ਟਾਈਮ ਕਿੰਨਾ ਹੋ ਗਿਆ?
ਕੀ ਗੱਲ ਤੇ
ਟਾਈਮ ਇੱਕ ਦੇ ਨੇੜੇ ਹੋ ਗਿਆ।
ਥੱਲੇ ਇੱਟ ਲੱਗੀ ਹੋਵੇ ਨਾ, ਬੜਾ ਫਰਕ।
ਸਾਢੇ ਬਾਰਾਂ। ਯਾਰ, ਇਹ ਤੁਲੀ ਜਾਵੇ ਨਾ ਮਸ਼ੀਨ, ਟਾਇਰਾਂ ਤੇ ਵਜਨ ਨਾ ਪਵੇ, ਫਿਰ ਟਾਇਰਾਂ ਨੂੰ ਨਹੀਂ ਕੁਛ ਹੁੰਦਾ।
ਹੂੰ
ਟਾਇਰ ਤਾਂ ਯਾਰ ਉਦੋਂ ਖਰਾਬ ਹੋਣੇ,
ਜਾਂ ਇੱਕ ਥਾਂ ਟਾਇਰ ਖਲੋਤੇ ਰਹੇ, ਵਜਨ ਪਿਆ ਰਹਿਣਾ, ਕਈ ਵਾਰ ਹਵਾ ਹੀ ਨਿਕਲ ਜਾਂਦੀ ਹੈ।
ਭੰਨ ਪੈਣੀ ਉਹਨਾਂ ਨੂੰ।
ਲੱਗ ਗਈ ਉਧਰਲੀ। ਬਸ ਬਸ, ਹੋ ਗਏ ਟਾਇਰ ਫਰੀ।
ਮਨਾ ਕਰ
ਦੋਵੇਂ ਟਾਇਰ ਫਰੀ ਨੇ।
ਹੋ ਗਏ ਦੋਵੇਂ, ਹੋ ਗਏ, ਹੋ ਗਏ, ਹੋ ਗਏ। ਗੇੜ ਕੇ ਵੇਖੀ ਮਾੜਾ ਜਿਹਾ।
ਹੋਇਆ ਯਾਰ, ਆਹ ਦੋਵੇਂ ਫਰੀ ਨੇ ਹੁਣ, ਦੋਵੇਂ ਫਰੀ ਨੇ।
ਲਾਵਾ ਸਿੰਘ ਲੈ ਵੀ ਕਿਸਾਨ ਵੀਰੋ, ਇਸ ਤਰ੍ਹਾਂ ਆਏ।
ਜੇ ਜੈਕ ਲਾਉਣਾ ਹੈ ਨਾ ਤੇ ਆਪਾਂ ਲਾ ਵੀ ਸਕਦੇ।
ਹਾਂ,
ਜੈਕ ਕੀ ਕਰਨਾ ਜੀ?
ਹਾਂ,
ਉਹ ਜੈਕ ਲਾ ਕੇ ਕਰਨਾ ਯਾਰ।
ਭਾਵੇਂ ਫੜ ਕੇ ਕਰ ਲੋ।
ਉਹ ਆ ਯਾਰ,
ਉਹ ਵੀ ਜੈਕ ਹੀ ਨੇ, ਪਿੱਛੇ ਡਈਆਂ ਲੱਗ ਗਈਆਂ ਜੀ।
ਬੜਾ
ਹਾਂ, ਹੁਣ ਟਾਇਰ ਉਹਦੇ ਫਰੀ ਹੋ ਗਏ ਨਾ।
ਇਹ ਨਾ ਘੁੰਮੀ ਜਦੋਂ ਮੈਨੂੰ ਪਤਾ ਹੈ। ਬੰਦ ਕਰ ਇਹਨੂੰ।
ਆਹ ਛੱਡੋ ਤੇ ਜੀ। ਬਸ ਬਸ, ਪਿੱਛੇ ਲੱਗਦੀ, ਮੁੜ ਕੇ ਜਾਲੀ ਫਿਰ ਜਾਲੀ।
ਪਿੱਛੇ ਲਾਓ ਇਹਨੂੰ ਬਾਟੇ।
ਰੁਕਣਾ ਹੈ ਹੀ।
ਇਹ ਕੀ?
ਆ ਇਹ ਗੁਰਕਾ ਨਾ ਲਿਆ।
ਹੋਰ ਰੱਖ ਕੇ ਪਿੱਛੇ।
ਮੈਂ ਇੱਟ ਨਹੀਂ ਰੱਖਣੀ, ਨਹੀਂ ਰੱਖਣੀ, ਆਉਂਦੇ।
ਟਾਇਰ ਫਰੀ,
ਟਾਇਰ ਵੇਖ ਲਾ ਵਿਹਲੇ ਆ ਨਾ।
ਟਾਇਰ ਤਾਂ ਵਿਹਲੇ।
ਟਾਇਰ ਲੱਗ ਗਿਆ ਥੱਲੇ।
ਟਾਇਰ ਹੁਣ ਜੋ ਹੁਣ
ਉਹ ਮਿੱਟੀ ਕੱਢ ਦੇ ਕੇ ਸਾਹਮਣੇ ਮਗਰ।
ਨਹੀਂ, ਕਿਹਦਾ ਲੱਗੇ?
ਨਹੀਂ, ਬਸ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਟਾਇਰ।
ਘੁੰਮੀ ਤੇ ਜਾਂਦੇ ਨੇ।
ਬਾਅਦ ਦੋਵੇਂ ਘੁੰਮ
ਟਾਇਰ ਕੀ ਮਸ਼ੀਨ ਉੱਚੀ ਲੱਗੀ ਹੈ।
ਆਹ ਸਾਲਾ ਮੋੜਾ ਕਿੱਧਰ ਨਿਕਲ ਆਇਆ ਯਾਰ, ਭੈਣ ਦਾ ਯਾਰ।
ਤੇ ਚੂਹਾ ਹੋਣਾ ਹੀ ਥੱਲੇ ਇਹਦੇ, ਚੂਹਾ ਹੋਣਾ ਹੀ।
ਇਹ ਚੂਹੇ ਨੇ ਕੱਢਣਾ, ਹੋਰ ਕਿਹਨੇ ਕੱਢਣਾ?
ਤੂੰ ਆ ਰਹੀ ਇੱਥੇ ਗੋਬਰ ਗੈਸ ਸੀ, ਇੱਥੇ ਗੋਬਰ ਗੈਸ ਸੀ ਨਾ।
ਚੱਲ ਲਾ ਦੇ,
ਯਾਰ ਤੂਰ ਦੇ ਉਹ ਮਿੱਟੀ ਇੰਨੀ ਪਈ ਆਪਣੇ ਕੋਲ।
ਇਹ ਕੀ ਕਰੇ ਚਲਾ ਯਾਰ
ਲਾ ਦੇ ਮਸ਼ੀਨ।
ਕਿਉਂ ਹੈ ਉਹਨਾਂ ਕਹਿੰਦਾ ਵੜ ਜੇ ਜਾ ਕੇ ਹੋਰ।
ਹਾਂ, ਉਹਨੇ ਤੇ ਪਾਵਾਂਗੇ ਆਪਾਂ ਤਰਪਾਇਆ ਵਾਲਾ।
ਕੱਢੋ ਗੁੱਲਾ ਆ ਗਿਆ
ਚੱਲ
ਯਾ ਲੈ
ਨਾ ਨਹੀਂ ਕਰ ਐ ਕੀ ਮਸ਼ੀਨ
ਉਹ ਮੇਰੇ ਦਾ ਨਹੀਂ ਹੈਗਾ
ਉਹ ਵੀ ਇਹਦਾ ਨੀਵੀਂ ਤੱਕ
ਉਹ ਇਹਦੇ ਉੱਤੇ ਹੀ ਬਾਪੂਆ
ਐ ਨਹੀਂ ਵੀ ਹੋਏਗੀ।
ਚੱਲ ਹੁਣ ਤਾਂ ਘੁੰਮ ਗਏ ਨਹੀਂ।
ਹੋ ਗਿਆ ਹੁਣ ਤੇ।
ਇਹਦਾ ਕੁੜਤਾ ਹੋ ਗਿਆ। ਇੰਨਾ ਸਮਾਨ ਨਾਲ ਹੀ ਲੈ।
ਯਾਰ ਮੁੜ ਕੇ ਸਮਾਨ ਨਹੀਂ ਜਾਂਦੇ
ਇਹ ਬਲੌਗ ਪਾ ਸੰਦ ਲੱਗਣਾ ਇੱਥੇ।
ਟੁੱਟੀਆਂ ਤੋਂ ਨਾਲ।
ਲਓ ਵੀ ਮਸ਼ੀਨ ਲੱਗ ਗਈ ਅੰਦਰ, ਹੁਣ ਟਰਾਲੀ ਨਾਲ ਲਾਉਣੀ ਤੇ ਇੱਕ ਟਰਾਲੀ ਐਕਸਪੇਅਰ ਰੱਖਣੀ ਬਾਹਰ ਕੰਮ ਕੁੰਮ ਨੂੰ। ਇਹ ਟਰੈਕਟਰ ਲਿਆਂਦਾ ਸੀ ਦੋ ਹਜ਼ਾਰ ਵੀਹ ਦੇ ਵਿੱਚ, ਪਹਿਲੀ ਸ਼ੋਅ ਦੇ ਵਿੱਚ। ਹੁਣ ਜਿਵੇਂ ਆਉਣ ਲੱਗ ਪਏ ਬਾਈ ਤੇਈ ਦੇ ਵਿੱਚ ਬਦਲਤੀ ਸ਼ੋਅ, ਹੋਰ ਜੇ ਤਰ੍ਹਾਂ ਬਣ ਗਏ ਨੇ। ਵੀਹ ਦੇ ਵਿੱਚ ਲਿਆਂਦਾ ਸੀ। ਤੇ ਜਿਹੜਾ ਆਹ ਖੜਾ ਇਹ ਹੈਗਾ ਦੋ ਹਜ਼ਾਰ ਨੌ ਮਾਡਲ, ਇਹ ਪਹਿਲਾ।
ਮੈਂ ਤੈਨੂੰ ਨੰਬਰ ਦੇਣਾ ਉਹਨਾਂ ਨੂੰ ਕੱਟੋ, ਉਹਨਾਂ ਨੂੰ
ਤੂੰ ਇੱਧਰ ਰਹਿ ਲੈ, ਤੂੰ ਇੱਧਰ ਰਹਿ, ਮੈਂ ਉੱਧਰ ਰਵਾਂਗਾ।
ਅੱਛਾ ਰੁਕ, ਇੱਥੇ ਲਿਆਓ ਟਰੈਕਟਰ ਨੂੰ ਮੜਾ ਜਾ ਕੇ
ਲਿਆਓ ਸਿੱਧੀ ਕਰਕੇ ਲਿਆਓ ਸਿੱਧੀ। ਚੱਲ ਜਾਣ ਦੇ ਅੱਗੇ, ਜਾਣ ਦੇ ਮਗਰ ਜਾਣ ਦੇ, ਜਾਣ ਦੇ।
ਫੋਟੋ ਲੱਗ ਜਾਣੀ।
ਉਹਦੇ ਵਿੱਚ ਲੈ ਆਇਆ ਦੋ ਵਾਲਾ ਦੋ ਦੋ ਜਾਣ ਦੇ, ਜਾਣ ਦੇ, ਜਾਣ ਦੇ।
ਲੰਘਦੀ ਪਈ, ਲੰਘਦੀ ਪਈ।
ਸਹੀ ਕਰ ਤੂੰ ਪੈਰ ਕਰ ਲੈ ਲੈ ਆਇਆ ਕਰ ਬਾਹਰ ਕਰਨਾ।
ਇੱਕ ਮਿੰਟ ਮੈਂ ਤੈਨੂੰ ਨੰਬਰ ਦੇਣਾ, ਇੱਕ ਮਿੰਟ ਯਾਰ, ਟਰਾਲੀ ਲਵਾ ਲੈਂਦਾ। ਟਰਾਲੀ ਬੜੀ ਔਖੀ ਲੱਗਣੀ ਐ, ਅਸੀਂ ਨੈਟ ਤੇ ਪਾਉਣਾ ਸਾਰਾ। ਤੇਰੀ ਬਹੁਤ ਤੇਰੀ ਬਹੁਤ ਫੋਟੋ ਨਹੀਂ।
ਚੱਲ ਚੱਲ ਚੱਲ।
ਉਹ ਨਹੀਂ ਨਹੀਂ, ਸਿੱਧੀ ਕਰ ਲਾ
ਆ ਸਿੱਧ ਨਹੀਂ, ਸਿੱਧੀ ਜਾਣ ਵਾ, ਇਧਰੋਂ ਸਹੀ। ਉਹ ਪੈਪ ਚੁੱਕਣੀ, ਉਹ ਪੈਪ ਚੁੱਕ,
ਉਹ ਐਂਗਲ ਲੱਗ ਜਾਣੀ ਨਾਲ। ਇੱਕ ਮਿੰਟ ਦਾ ਨਹੀਂ, ਟਰਾਲੀ ਤੋਂ
ਉਹ ਪੈਪ ਵੀ ਨਹੀਂ, ਟਰਾਲੀ ਤੇ ਉੱਡੀ ਉਹੀ ਏ, ਅੱਗੇ ਵੀ ਇੱਥੇ ਲੱਗਦੀ।
ਓਏ ਪੈਰ ਚੁੱਕ ਲੈ।
ਉਹ ਪੈਪ ਵੀ,
ਕਿੱਧਰੋਂ ਖਾਏ
ਇਹ ਤਾਂ ਟਾਇਰ ਬਾਹਰ ਪੈ ਦੇ ਅੰਦਰ ਨੂੰ ਜਾ।
ਰਾ ਇਹ ਲੰਘਦੀ ਪੂਰੀ ਪੂਰੀ ਆਰਤੀ ਨਹੀਂ ਜੀ।
ਉਹ ਯਾਰ ਚਲੋ ਮੈਂ ਲਾ ਦੇਣਾ, ਜਦੋਂ ਇਧਰੋਂ ਲੰਘ ਗਈ ਨਾ, ਉਧਰੋਂ ਆਪੇ ਲੰਘ ਜਾ।
ਚੱਲ ਮਾੜੀ ਮਾੜੀ ਨਾਲ ਮਾੜੀ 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 ਫੇਰ
ਉਹ ਪੈਪ ਚੁੱਕਦਾ। ਹਾਂ,
ਉਹ ਰੰਗ ਲੈਣੀ
ਨਹੀਂ ਲੰਘਣੀ, ਪੈਪ ਲੱਗ ਜਾਣੀ ਯਾਰ। ਰੁਕ ਜਾ, ਲੱਗ ਗਈ ਮਗਰੋਂ
ਉਹ ਮੈਂ ਵੇ ਉਹ ਇੱਧਰ ਪਾਸੇ ਯਾਰ ਦੂਰ ਯਾਰ।
ਯਾਰ, ਉਰਾ ਜ਼ਿਆਦੀ ਏ,
ਔਰ ਮੈਂ ਯਾਰ ਗਲਤ ਲਈ ਫਿਰਦੇ ਨੇ ਯਾਰ ਇਹਦਾ।
ਇਹ ਉਹ ਨੰਬਰ
ਉਹ ਚੱਲ ਨਹੀਂ ਲਿਆ ਟਰਾਲੀ ਯਾਰ।
ਯਾਰ, ਇੰਨਾ ਫਰਕ ਹੈ, ਇੰਨਾ ਫਰਕ
ਉਹ ਨਹੀਂ ਯਾਰ, ਗਲਤ ਯਾਰ।
ਪਿੱਛੋਂ ਟਰਾਲੀ ਟੇਢੀ,
ਉਹ ਗਲਤ ਹੈ ਯਾਰ, ਅੱਗੇ ਲਾ।
ਟਰਾਲੀ ਟੇਢੀ ਏ।
ਟਰਾਲੀ ਸਿੱਧੀ ਕਰਕੇ ਲਿਆ ਇੱਥੇ ਯਾਰ।
ਇਹਨਾਂ ਇਹਨਾਂ ਕੀ ਮਸ਼ੀਨ ਇੰਨੀ ਇੰਨੀ ਇੱਧਰ ਕਰਾਤੀ ਲੱਗਦਾ ਨਹੀਂ ਪਿਆ।
ਉਹ ਨਹੀਂ
ਆਪਾਂ ਕਾਬੂ ਲੈਣਾ ਝਾੜਦੀ ਫਿਰ ਵੀ ਇਹਨਾਂ ਤੇ ਉਹ ਪੱਲੇ ਬਣੇ ਵੀ ਲੱਗੀ ਵੀ ਮਸ਼ੀਨ ਨਾਲ ਵੀ।
ਉਹ ਟਰਾਲੀ ਦਾ ਟਰਾਲੀ ਦਾ
ਔਰ ਇਹ ਕਿੰਨਾ ਪੱਲੇ ਤੇ
ਯਾਰ। ਯਾਰ ਨਹੀਂ ਭਾਈ, ਮੇਰੀ ਗੱਲ ਸੁਣੋ।
ਰੌਲਾ ਬਣਿਆ ਚੱਕਾ ਥੋੜਾ ਜਿਹਾ ਘਟਾਤੀ।
ਓਏ ਇੱਕ ਓਏ ਇੱਕ ਕੰਮ ਹੋਰ ਕਰੋ, ਟਰਾਲੀ ਲਾਓ, ਟਰੈਕਟਰ ਲਾਓ।
ਹਰ ਪਾਸੇ ਕਰਕੇ
ਤੇਰੇ ਵੀ ਨਹੀਂ ਜਾਣੀ।
ਆਲਾ ਕਦੋਂ ਵੜਨੀ ਨਹੀਂ ਅੰਦਰ, ਟਰਾਲੀ ਨਹੀਂ ਵੜਨੀ। ਮੈਂ ਉਦੋਂ ਵੀ ਆਇਆ ਫੋਨ ਤੇ ਮੈਂ ਵੇਖਣਾ।
ਉਹ
ਉਹ ਥਾਂ ਵਾਧੂ ਪਈ।
ਆ ਲੱਗ ਗਿਆ ਆ ਬਣਾਈ ਨਾ ਨਾਲ ਲੱਗ ਗਿਆ ਜਾ ਕੇ।
ਉਹ ਜਾ ਯਾਰ, ਕੰਮ ਕਰ, ਨਾਲ ਹੈਗੇ ਲੱਗਦੀ ਨਹੀਂ ਚੱਪਾ ਨਾਲ
ਆ ਢੁੱਡੀ ਆ, ਆ ਲੱਗ ਗਿਆ ਨਾਲ।
ਵਾਹ,
ਲੱਗ ਜਾਣੀ।
ਆਹ ਇਹ ਢੁੱਡੀ ਦੇ ਨਾਲ ਲੱਗ ਗਿਆ ਜਾ ਕੇ।
ਆਇਆ ਹਰ ਸਾਲ ਲਾਉਣਾ ਇਹਨੂੰ ਤੇ ਆਇਆ ਭੂਸੀਆਂ ਭੂਆ ਤੂੰ
ਉਹ ਜਿਹੜਾ ਉਹ ਨਾਲ ਲੱਗ ਗਿਆ
ਇੱਧਰ ਥੋੜੇ ਇੱਧਰ
ਢੁੱਡੀ ਨਾਲ ਹੀ ਪਿਆ ਆ ਚੱਪਾ ਥਾਂ ਭਰ ਕੇ ਲੰਘ ਗਿਆ।
ਇੱਧਰ ਕਿੰਨਾ ਫਰਕ ਹੈ ਇੱਧਰ ਯਾਰ ਫਟਾਫਟ।
ਚੱਪਾ ਥਾਂ, ਚੱਪਾ ਦਾ ਫਰਕ ਪੈ ਗਿਆ। ਹੂੰ ਉਹਨਾਂ ਉਧਰ ਮਰ ਗਿਆ, ਉਹ ਗੱਲ ਬਣ ਗਈ।
ਹੁਣ ਨਹੀਂ ਉਧਰ ਮਰ ਗਿਆ।
ਬਸ ਚੌਂ ਉਂਗਲਾਂ ਫਰਕ ਪਿਆ ਈ। ਦੋ ਉਂਗਲਾਂ ਨਿਕਲ ਜਾਣ ਤੇ ਆਪੇ ਟਰਾਲੀ ਘੁੰਮ ਜਾਣੀ।
ਬਸ
ਆ ਬੰਦਾ ਦਾ ਭੱਜਣਾ ਲੋ ਹੀ ਨਾ।
ਉਹ ਭਰਾਵਾ ਨਾਲ ਲੱਗ ਗਿਆ ਈ ਉਹ।
ਨਹੀਂ ਥੋੜੀ
ਤੇਰੇ ਮੈਂ ਇਹ ਟਰਾਲੀ ਮੇਲਾ ਟਰਾਲੀ ਮੇਲਾ ਨਹੀਂ ਚੰਗਾ ਰਹੇਗਾ, ਮੁੜ ਕੇ ਸਾਰਾ ਪੱਟ ਖੋ ਕਰਨਾ ਪੈਣਾ ਹੀ ਇਹਨੂੰ।
ਟੁੱਟ ਜਾਣਾ ਈ ਉਹ। ਫਿਰ ਟਰਾਲੀ ਫੜ
ਬਾਹਰ ਕੱਢ, ਬਾਹਰ ਕੱਢ।
ਉਹ ਫਰਕ ਤਾਂ
ਕਵਰ ਲਾ ਕੇ ਸਾਰਾ ਸਭ ਕੁਝ
ਉਹ ਵੀ ਨਾਲ ਲੱਗ ਗਿਆ ਇਹਨੇ ਕੰਧ ਨਾਲ।
ਉਹ ਨਹੀਂ ਵੈਸੇ
ਇਹ ਜਿੰਨਾ ਮਸ਼ੀਨ ਨਾਲ ਨਾ ਲੱਗੀ।
ਉਹਦੇ ਵਾਸਤਾ ਹੈ ਨਾ, ਉਹ ਨਾਲ ਲੱਗ ਗਿਆ।
ਥੋੜੀ ਨਾ ਥੋੜਾ ਲੈ ਨਹੀਂ ਜਗੀਚ ਨਹੀਂ, ਵਜਨ ਬੜਾ
ਨਹੀਂ, ਮੈਂ ਮਸ਼ੀਨ ਚੁੱਕ ਕੇ ਐਂ ਕਰ ਦਈਏ। ਲੈ ਗੁਰੂਆ, ਚੁੱਕੇ ਜਾਂਦੀ ਗਾਟਾ ਪਾ ਯਾਰ ਚੁੱਕਦੇ ਦੀ।
ਇੰਨੀ ਮਸ਼ੀਨ ਪਹੁੰਚੀ ਹੈ ਤੇ
ਮਸ਼ੀਨ ਦਾ,
ਗੁਰੂਆ, ਇਹਨੂੰ ਪਾਈ ਦਾ ਬਾਲਾ ਲੰਮਾ
ਉਹ ਮੇਰੀ ਗੱਲ ਸੁਣ,
ਵਜਨ ਜ਼ਿਆਦਾ।
ਯਾਰ।
ਇੱਧਰ ਟਰਾਲੀ ਹੋ ਕੇ ਬਾਹਰ ਲਾ ਦੇ, ਮਾੜੀ ਫੱਟੀ ਲਾ ਕੇ ਮਸ਼ੀਨ ਐ ਧੱਕ ਦਿਆ।
ਉਹਦੇ ਹੱਥ ਨਾਲ ਕਰ ਲੈਂਦੇ ਆ ਫਿਰ।
ਆਹ ਇਹ ਧੱਕਾ ਮਾਰ ਕੇ ਐ ਕਰ
ਕਿਵੇਂ ਤੇ ਗਾਹ ਕਰ ਕੇ ਕੋਈ ਗੱਲ ਕਰ ਦੇਣੇ ਯਾਰ, ਖੜ ਜਾ ਯਾਰ।
ਉਹ ਮੈਂ ਨਾ ਪਾ ਕੇ ਬਾਲਾ ਐਂ ਕਰ ਫਰਕ ਇੰਨਾ ਨਹੀਂ ਹੈ।
ਜਾਣ ਦੇ ਬਾਹਰ
ਤੇ
ਤੇ ਆਹ ਫੁੱਲ ਥੱਲੇ ਕਰ, ਇੱਕ ਇੱਕ ਥੱਲੇ ਹੋ ਗਿਆ ਨਾ। ਨਾ ਹੁਣ ਸਾਰੇ ਜਣੇ ਚੁੱਕੀ ਗਏ ਇਹਨੂੰ।
ਆ ਇੱਧਰ ਲਿਆ, ਇੱਧਰ ਲਿਆ, ਆਪਾਂ ਪਾਈਏ ਬਾਲਾ, ਬਾਲਾ ਪਾਈਏ ਲੰਮਾ ਤੇ ਬੜਾ ਕਿਤੇ ਕੰਮਾਂ ਚ
ਬਾਲਾ ਪਾਉਣਾ ਬਣਾ ਲੰਮਾ ਕੋਈ।
ਘੁੰਮਣੀ ਨਹੀਂ, ਪਿੱਛੋਂ ਪਿੱਛੇ ਤੇ ਡਈਆਂ ਤੇ ਲੱਗੀ ਹੋਈ ਮਸ਼ੀਨ,
ਇਹ ਮਾੜਾ ਨਹੀਂ,
ਉਹ ਯਾਰ ਹੋ ਜਾਣੀ
ਪਿੱਛੋਂ ਕਿਵੇਂ ਘੁਮਾ ਲਓਗੇ?
ਨਹੀਂ ਤੇ ਮਾਰ ਮਾੜਾ ਯਾਰ।
ਇਹ ਘੁੰਮ ਜੂ।
ਉਹ ਨਹੀਂ ਹੋ ਜਾਣੀ, ਉਂਝ ਹੀ ਕਰ ਦੇਣੇ
ਉਹ ਦੋ ਮਿੰਟ
ਚੱਲ ਕਰਕੇ
ਯਾਰ, ਆ ਤੇ ਯਾਰ ਟਰਾਲੀ ਐਵੇਂ ਲਾਉਣੀ ਕਾਲੇ ਕਿਉਂ ਪਈ ਜਾਂਦੇ
ਬਾਅਦ ਇੱਕ ਮਿੰਟ ਖਾ ਯਾਰ।
ਚੱਲ ਆਓ,
ਨਹੀਂ ਨਹੀਂ, ਚੁੱਕਣੀ ਪੈਣੀ ਮਸ਼ੀਨ, ਚੁੱਕਣੀ।
ਆਂਦੀ ਕਿਤੇ ਐਵੇਂ ਮਾਰੀ ਜਾਂਦਾ। ਆ ਚੁੱਕਣੀ ਪੈਣੀ ਮਾੜੀ
ਐ ਮੈਂ ਨਾ ਇਹ ਪਾਗਲ ਸਾਰੇ ਬੜੇ।
ਮਾੜੀ ਭਰਾ ਥੋੜੇ ਕਰਨਾ ਐਵੇਂ।
ਵਾਹ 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 ਵਾਹ। ਆਹਾ,
ਚੱਲ ਤੁਰ ਪਈ, ਤੁਰ ਪਈ, ਚੱਲ ਜ਼ੋਰ ਨਾਲ ਖੁੱਲ ਜਾ।
ਉਹ ਫੱਟੀ ਲਾ ਕੇ ਲੈ ਕੇ ਠੀਕ ਹੈ, ਧੱਕਾ ਮਾਰ ਕੇ ਨਾਲ ਕਰ ਦਿਓ।
ਐਵੇਂ ਨਾ ਐਵੇਂ ਮਾਰ ਸਾਰੀ ਗਿੱਲੀ ਹੋਈ।
ਇਹ ਆਵੇ ਮੈਨੂੰ ਪਤਾ ਚੱਪੇ ਦਾ ਫਰਕ ਪੈ ਗਿਆ, ਬਸ ਮਸ਼ੀਨ ਨਹੀਂ ਲੱਗਣੀ।
ਓਏ ਉਹ ਭੈਣ ਚੋਦ ਨਾਲ ਲੱਗਦਾ ਇਹ ਟੁੱਟ ਗਿਆ ਕੁੜੀ ਹਵਾ।
ਮੈਂ ਥੱਲੇ ਨਹੀਂ ਤੈਨੂੰ ਪੁੱਛਿਆ ਵੀ ਹੈਗਾ ਇਹਨੂੰ ਹਰ ਸਾਲ ਪਤਾ ਕਿੰਨਾ ਚੌਦਾਂ ਸਾਲ ਹੋ ਗਿਆ ਚੀਜ਼ ਲਾਉਂਦੇ।
ਉਹ ਟੁੱਟ ਜਾਣਾ ਸੀ ਜਿਵੇਂ ਤੂੰ ਵੱਟੀ ਜਾਣਾ ਹੈ। ਆਹ ਜਦੋਂ ਇੱਥੇ ਕਰੇ ਲਿਆਏ ਨਾ, ਨਾਲ ਲੱਗ ਗਿਆ ਸੀ, ਉਹ ਭੂੜੀ ਆ ਕੁੜੀ ਹਵਾ, ਉਹ ਟੁੱਟ ਜਾਣੀ ਉਸੇ ਟਾਈਮ।
ਆਹ ਚੱਪੇ ਇੱਕ ਦਾ ਫਰਕ ਹੈ।
ਚਲੋ
ਮਾਰੀ ਨਹੀਂ ਇਹਨੂੰ ਫੜ ਲਾ ਕੇ
ਯਾਰ।
ਬਾਲੇ ਵੀ ਜ਼ੋਰ ਮਾਰੋ, ਬਾਲੇ ਨਾਲ ਜ਼ੋਰ ਨਾਲ
ਚਲੋ ਚਲੋ।
ਆ ਮਾਰੋ ਮਾਰੋ, ਤੁਰ ਪਈ ਤੁਰ ਪਈ ਲੈ, ਬਸ ਲੱਗ ਗਿਆ ਉਧਰ ਨਾਲ ਲੱਗ ਗਿਆ।
ਬਾਅਦ ਚ ਲੱਗੀ ਨਾਲ ਲੱਗ ਹੀ ਜਾ, ਆ ਜਾ ਚੱਲ
ਇਹ ਇਹ ਲੱਗੀ
ਨਹੀਂ ਲੱਗ ਗਿਆ ਉਧਰੋਂ ਨਾਲ ਯਾਰ ਕੰਧ ਦੇ,
ਬਾਸ ਲੈ ਲੱਗ ਹੋਈ ਉਹਨਾਂ ਦੀ।
ਮਾਰਾ ਨਾਲ ਲਾ ਦਿਓ, ਆਪਾਂ ਕਰ ਲਾਂਗੇ। ਉਹ ਇਹ ਐ ਐ
ਫਿਰ ਇਹ ਨਹੀਂ ਤਾਂ ਗੁਰਜਣਾ ਥੋੜਾ ਤੁਹਾਡੇ ਨਾਲ ਆ ਠੋਕੋ।
ਇਹਦੋਂ ਗੱਲ ਲੱਗਣੀ ਨਹੀਂ, ਹੋਰ ਕਿੱਥੇ ਲੱਗਣੀ?
ਤੁਹਾਡੇ ਨਾਲ ਹੀ ਨਹੀਂ ਤੋਰ
ਉਹ
ਉਹ ਮੇਰੀ ਗੱਲ ਸੁਣੋ, ਇੱਥੇ ਮਾੜੀ ਜਿਹੀ ਫੱਟੀ ਦੇ ਕੇ ਲਾ ਦਿਓ ਤੇ
ਨਹੀਂ ਤੋਰ।
ਉਹ ਖੋ ਜਾ ਯਾਰ, ਲੋੜ ਹੀ ਨਹੀਂ ਫੱਟੀ ਦੀ ਮਸ਼ੀਨ ਹੁਣ ਤੁਰ ਪਈ ਤਾਂ ਬਾਅਦ ਚ ਮਸ਼ੀਨ ਨਾ ਤੁਰੇਗੀ।
ਐ ਧੱਕ ਲਾ ਤੇ ਗੱਲ ਨਹੀਂ ਬਣੀ। ਇਹਨੂੰ ਮੈਂ ਇਹਨੂੰ ਤੇਰਾਂ ਚੌਦਾਂ ਸਾਲ ਹੋ ਗਏ ਮਸ਼ੀਨ, ਮੈਂ ਇਹਨੂੰ ਕਈ ਵਾਰ ਨਾ ਪਿੱਛੋਂ ਥਾਂ ਮਿਲਿਆ ਕਰ।
ਓਏ ਉਹ ਲੱਗ ਜਾਂਦਾ ਜਾ ਕੇ ਨਾਲ ਯਾਰ, ਅਜੇ ਵੜਨਾ ਟਰੈਕਟਰ ਤੋਂ। ਇਹ ਐਡੀ ਕੁ ਮਸ਼ੀਨ ਹੈ, ਕਿਤੇ ਜਾ ਕੇ ਉਰਾ ਪਰਾ ਕਰ ਲੇਗਾ ਤੈਨੂੰ।
ਨਹੀਂ ਫਟਦਾ ਨਾ ਫਟ।
ਉਹ ਚੁੱਕ ਕੇ ਲਾ ਗਾ ਰਗੜ ਦੇਗਾ, ਚੁੱਕ ਲਾ ਟਰੈਕਟਰ ਨਾਲ ਡੰਡ ਲਾ ਦੇਗਾ ਸਾਰੀ।
ਇਹ ਗੱਲ ਕੋਈ ਵੀ ਨਹੀਂ, ਤੇ ਫੱਟੀ ਲੱਗਣੀ ਹੈ, ਤੁਸੀਂ ਐਂ ਕਰ ਲਾਰਾ ਹੀ ਦੇ ਦੇ, ਟਰੈਕਟਰਾਂ ਦੇ ਫੱਟੀ ਨਹੀਂ ਲਾਰਾ ਦੇ।
ਹੂੰ।
ਚੱਲ
ਇੱਧਰ ਰੱਖ ਮੇਰਾ ਦਾ ਰੱਖ, ਮੇਰਾ ਦਾ ਮੇਰਾ ਦਾ ਰੱਖ, ਵਾਵਾ ਰੱਖ, ਵਾਵਾ ਰੱਖ, ਵਾਵਾ ਜਾਈ ਤੇ ਜਾਣ ਦੇ। ਮੇਰਾ ਦਾ ਚੱਪਾ ਰੱਖ, ਚੱਪਾ ਨੂੰ, ਚੱਪਾ ਨੂੰ, ਚੱਪਾ ਨੂੰ ਰੱਖ ਮੇਰਾ ਦਾ। ਆ ਸਿੱਧੀ ਜਾਣ ਦੇ, ਸਿੱਧੀ ਜਾਣ ਦੇ, ਜਾਣ ਦੇ। ਉਹਦੇ ਲੱਗਦਾ ਨਹੀਂ ਇੱਧਰ ਲੈ ਜਾਣ ਦੇ, ਜਾਣ ਮੇਰੇ ਦਾ ਰੱਖ। ਬਾਬਾ ਬਾਬਾ ਪਾਣੀ ਲੈ ਗਿਆ, ਪਾਣੀ ਵੜ ਗਈ ਆ ਤੂੰ।
ਹੱਥਾਂ ਤੇ ਕਰ ਲੋ।
ਪਾਣੀ ਨਾ ਵੜ ਕੇ ਇੱਧਰ ਜਾਣ ਦੇ, ਬਾਹਰ ਇੱਧਰ ਜਾਣ ਦੇ। ਆ ਕਰ ਲੈ। ਇਹ ਡਰਾਈਵਰ ਦਾ ਕੋਲ ਸਿੱਧਾ ਪਿਆ ਆ, ਲਾ ਪਿਆ, ਜਾਣ ਦੇ। ਪਿੱਛੇ ਰੱਖ ਮੜਾ ਜਾ ਮੋਟਰ, ਜਾਣ ਦੇ।
ਜਾਣ ਦੇ,
ਚੱਲ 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 ਚੱਲ, ਮਾਰ ਲਾਵੀ ਨਾ ਕਿਸੇ ਵੇਲੇ, ਲਾਵੀ ਨਾ, ਲਾਵੀ ਨਾ, ਲਾਵੀ ਨਾ, ਲਾਵੀ ਨਾ, ਲਾਵੀ ਨਾ, ਜਾਣ ਦੇ। ਚੱਲ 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 ਚੱਲ, ਗਈ ਗਈ।
ਜਾਣ ਦੇ, ਬਸ
ਅੱਗੇ ਜਾ ਕੇ ਦੂਰੋਂ ਦੂਰੋਂ ਸੀਨ ਲਾ, ਦੂਰੋਂ ਲੈ।
ਬਸ ਬਸ, ਲੱਗ ਗਈ।
ਅੱਗੇ ਤਾਂ ਇੱਧਰ ਇੰਨੀ ਥਾਂ ਹੁਣ ਵੇਲੀ ਪਈ ਤੇ ਮਸ਼ੀਨ ਨਹੀਂ ਪਈ।
ਕਿਉਂ ਨਹੀਂ ਗਾ ਧੱਕੀ ਗਈ ਮਸ਼ੀਨ ਫਿਰ ਸਾਡੀ ਵੇਲਾ ਘੁੱਟਾ ਬਣਾਵਾ।
ਤੂੰ ਤੂੰ ਬਣਾਉਣਾ ਸੀ ਪਰ ਇੰਨੀ ਥਾਂ ਕਿਤੇ ਆ ਵੇਲੀ ਪਈ ਹੈ।
ਉਹ ਭਰਾਵਾ ਮਸ਼ੀਨ ਧੱਕੀ,
ਆ ਤੈਨੂੰ ਕਿਹਾ ਟਰਾਲੀ ਅੱਗੇ ਲੈ ਕੇ ਲਿਆ, ਤੂੰ ਟਰਾਲੀ ਲਈ ਫਿਰਦਾ ਇੱਥੇ।
ਉਹ ਟਰਾਲੀ ਤਾਂ ਉਧਰ ਵੀ ਲੱਗੀ ਪਈ ਤੇ ਮਸ਼ੀਨ ਨਾਲ ਵੀ ਲੱਗੀ ਪਈ ਨਹੀਂ।
ਲੈ, ਇੰਨੀ ਨਾ ਬੰਦੇ ਨੂੰ ਹੈਗਾ ਵੇਲੀ ਪਈ ਦਾ।
ਚੱਲ ਬਸ ਕਰ, ਲਾ ਦੇ ਹੁਣ
ਬਾਊ ਟਾਇਰ ਬੰਨ ਲਈ ਦੋਵੇਂ ਦੋਵੇਂ ਟਾਇਰ ਬੰਨ ਚਾਰੇ ਜਾਂ ਫਿਰ ਇਹ ਲਾਇਆ ਕਰ।
ਟਾਇਰ।
ਕਿਆ ਵੇਖਣਾ ਪਈਆਂ ਹੁਣ ਤੇ ਫਿਰ ਪਾਣੀ ਖਲੋਣਾ ਇਹਨੇ ਝੁਕਣੀ ਹੈ।
ਵਾਹ ਹੋ ਗਈ।
ਟਾਇਰ ਤਾਂ ਵੱਜੇ ਹੋਏ ਨੇ।
ਉਧਰਲੇ ਬੰਨੇ ਵੀ ਲੱਗੀ ਪਈ, ਇੱਧਰ ਵੀ ਲੱਗੀ ਪਈ, ਬਾਈ ਇਹਨਾਂ ਅੱਠਾਂ ਦੀਆਂ ਨੌ
ਕਿਤੇ ਪਿਆ ਹੁੰਦੇ ਨਾਲ ਫਰਕ ਤਾਂ ਪਿਆ।
ਇਹ ਇੰਨੇ ਦਾ ਕੀ, ਇੰਨੀ ਥਾਂ ਹੁਣ ਫਿਰ ਵਿਹਲੀ ਪਈ ਹੋਈ ਹੈ।
ਤੂੰ ਤਾਂ ਕੋਈ ਰਾਹ ਦਾ ਦੀਦਾ ਨਹੀਂ, ਦੋ ਬਣੇ ਲੱਗ ਗਈ ਚੱਲ ਕਾਣੀ ਲਈ ਆ
ਇਹ ਟਰਾਲੀ ਉਦੋਂ ਕਹਾਣੀ ਲਈ ਫਿਰਦਾ ਹੈ। ਟਰਾਲੀ ਲੈ ਪਿੱਲਰ ਨੂੰ ਸਿੱਧੀ ਲੈ। ਹੁਣ ਹੀ ਲੱਗਣ ਲੱਗਿਆ ਸਮਾਨ ਆ ਲਾ ਕੋ
ਆ ਮੈਨੂੰ ਇਹ ਦੱਸ, ਆਵੇ ਚੱਪਾ ਭਾਰਾ ਇਹਨੂੰ ਹੀ ਦੱਸ
ਨਹੀਂ, ਹੁਣ ਪੂਰੀ ਪੂਰੀ ਹੈ।
ਜਾ ਵਿਛਾੜੀ ਯਾਰ, ਫੋਨ ਮਾਰ ਚੱਪੇ ਪਰ ਆਪਾਂ
ਕਿੱਥੇ ਵੜਨ ਦੀ ਪਈ
ਆ ਵੀ ਇਹਦੇ ਵਿੱਚ ਹੀ ਰੱਖ ਦਿਆਂਗੇ।
ਚੱਪਾ ਇਹ ਬਾਅਦ ਚ ਰੱਖਾਂਗੇ ਆਪਾਂ।
ਨਹੀਂ, ਇਹ ਬਾਅਦ ਚ ਰੱਖਾਂਗੇ।
ਮਾੜਾ ਜਿਹਾ ਸਾਫ਼- ਸਾਫ਼- ਮਾਰੀ ਨਹੀਂ ਹੱਥ ਚੰਗਾ ਲੈ ਗਿਆ ਤਾਂ ਸਾਫ਼ ਰੱਖ ਦੇ, ਇਹ ਪਰਲੇ ਹੱਥ ਰੱਖ ਦੇ।
ਤੂੰ ਤੇ ਐਂਗਲ ਹੁੰਦੀ ਉਹਨੂੰ ਹੁੰਦਾ ਕੀ ਹਾਂ।
ਮੈਂ ਨਾ ਆ ਜਿਆਦੀ ਨਹੀਂ ਛੇ ਯਾਰ, ਸਾਢੇ ਛੇ
ਪੈਰ ਰੱਖ ਦੇ ਵਿੱਚ ਠੀਕ ਹੈ, ਕਿੱਥੇ ਵੜਨ ਦਿੱਤਾ ਆ ਤੇਰੀ ਬਦਲਣ ਵਾਲੀ ਪਾਰਟੀ ਇਹਨੂੰ ਕੋਈ ਨਹੀਂ ਮਾਰ ਪਈ।
ਹਾਂ, ਡਬਲ ਹੀ ਸਾਈਜ਼।
ਇਹਦੇ ਬਲੇਡ ਲਾ ਪਾਏ ਨਹੀਂ ਤੇ ਤਾਂ ਕਰਕੇ ਤੂੜੀ ਮੋਟੀ ਕਰ ਦੇ।
ਕਿੰਨੇ ਦੀ ਪਾਈ?
ਇਹਦੇ ਅੱਧੇ ਬਲੇਡ ਦੀ ਤੁਸੀਂ ਪਾਏ ਆਵੇ ਨਹੀਂ ਹੈਗੇ ਅੱਧੇ, ਮੈਂ ਕੱਲ ਵੇਖੇ ਆ।
ਜਾਂ ਮੂੰਹ ਮੂੰਹ ਤੋਂ ਨਵੇਂ ਪਏ ਉਹ ਆਈ ਪਾਈ ਦੇ ਹੁੰਦੇ, ਉਹ ਮੈਨੂੰ ਕਿਸੇ ਬੰਦੇ ਗੋਲ ਦਿੰਦਾ ਹੈ। ਟਰੈਕਟਰ ਦਾ ਜ਼ੋਰ ਜ਼ਿਆਦਾ ਲੱਗਦਾ।
ਉਹ ਤੂੜੀ ਸਗੋਂ ਬਰੀਕ ਹੁੰਦੀ ਸਗੋਂ ਉਹਦੇ ਨਾਲ ਸਾਰੇ ਹੁੰਦਾ।
ਉਹ ਜਾ ਕੰਮ ਕਰੇ ਤੇ ਨਹੀਂ ਬ੍ਰੇਕ ਹੁੰਦੀ। ਤੂੜੀ ਕੱਢੀ ਜਾਲ ਨੇ ਬ੍ਰੇਕ।
ਨਹੀਂ ਲਾਂਗਾ ਤਾਂ ਫਿਰ ਘੇਰੇ ਘੁੰਮਦਾ,
ਇਹ ਜਦੋਂ ਮਾੜਾ ਜਿਹਾ ਟਿੱਬਾ ਹੋ ਜਾਏ ਨਾ ਥੱਲੇ, ਡੰਡ ਲੈ ਜਾਂਦੀ।
ਲਾਂਗਾ ਤਾਂ ਘੇਰੇ ਘੇਰੇ ਭੱਜਦਾ ਅਸਕਲ।
ਚਲੋ ਕਰੋ ਇਹਨੂੰ ਐ ਕਰ।
ਉਹਨੇ ਗੁਣ ਭਲਾ ਪੁੱਠਾ ਹੀ ਦਿੱਤਾ ਹੋਵੇ, ਗਾਹ ਗਾਹ ਤੇਰੇ ਦੋ ਵੀ ਨਾ ਹੋਣ।
ਐ ਪੁੱਠਾ ਦਿੱਤਾ ਇਹਨੇ, ਅਮਰ ਨੇ ਦਿੱਤਾ ਹੀ ਮੈਨੂੰ ਗੋਲ। ਉਹਦਾ ਜੋ ਟੇਢਾ ਹੋ ਜਾਏ ਬਲੇਡ ਤੇ ਲੱਗਣਾ।
ਜਾ ਖੋਇਆ ਇੱਕ ਮਿੰਟ ਖੋਇਆ ਭਾਉ, ਇਹ ਥੱਲੇ ਲਗਾ ਲਵੇਗਾ।
ਇੱਕ ਮਿੰਟ, ਇੱਕ ਮਿੰਟ,
ਜਾਣ ਜਾਣ।
ਸਹਿ ਨਾ ਸਹਿ ਨਾ।
ਇੱਕ ਮਿੰਟ ਰੱਖ ਲਾ ਬਾਹਰ।
ਆਹ ਜਿਹੜਾ ਬਲੇਡ ਹੈ ਨਾ, ਜੇ ਸਾਰੇ ਲਾ ਦੇਂਗਾ ਨਾ, ਜਦੋਂ ਕੋਈ ਚੀਜ਼ ਵਾਈ ਕੇ ਟੇਢਾ ਹੋ ਜਾਏ, ਮੁੜ ਚੱਲਦੇ ਨਹੀਂਗੇ।
ਆਹੋ ਆਹ ਪਾ
ਉਹਨੇ ਤਾਂ ਵਿਰਲੇ ਉਹਨੇ ਵਿਰਲੇ ਪਾਓ ਬਲੇਡ।
ਇੰਜ ਕੰਮ ਕਰ, ਜਿੱਥੋਂ ਕਰ।
ਵਿਰਲੇ ਤੋਂ ਵਿਰਲੇ ਚਾਹੀਦੇ ਆ।
ਹਾਂ, ਇੰਜ ਫਾਲਾ ਜੋਰ ਜੋਰ ਨਾ ਬਾਵਾ ਤੋਲਾ ਨਾ।
ਧਿਆਨ ਨਾਲ ਭਾਈ, ਸਿੱਧੇ ਲਾ, ਮੂੰਹ ਦੀ ਮਾਰਨੀ ਹੈ।
ਆ ਲੈ, ਨਹੀਂ ਮੁੱਦੀ ਨਹੀਂ ਮਾਰਨੀ, ਕਿਵੇਂ ਰੱਖ ਲਾ ਖਵਾ ਇੰਜ।
ਮੈਂ ਨਾ ਮੂੰਹ ਦੀ ਮਾਰ, ਬਿੱਲੀ ਬੁਲੀ ਨਾਲ ਵੱਢੀ ਜਾਈ।
ਕੀ ਥੱਲੇ ਦੀ ਭੱਜੇ ਹਨ
ਹੂੰ
ਉਹ ਚਲਾ ਤੂੰ ਕਿਹੜਾ ਆਪ ਕੱਢੇ
ਆ ਦੂਜੇ ਝੋਨੇ ਦੇ ਬੁੱਠੇ ਤੇ ਉਹ ਗਲੀ ਵਾਲਾ ਇੱਕ ਆ ਗਿਆ, ਇੱਕ ਚੂਹ ਹੀ ਮਾਰੀ ਜਾਂਦੀ ਸੀ, ਨਿੱਕੇ
ਉਹਦਾ ਮਾਰ।
ਨਹੀਂ, ਇਹ ਤੂੰ ਵੱਡੇਗਾ, ਤੂੰ ਇਹ ਦੱਸ ਵੀ ਜਿਹੜਾ ਸੱਪ ਸਲੂਪਾ ਹੁੰਦਾ ਹੈ, ਉਹ ਸਾਰਾ ਇਹਨੇ ਥੱਲੇ ਹੀ ਆਉਂਦਾ, ਹੋਰ
ਨਿੱਕੇ ਹੈਗੇ ਕੁੜੀਆਂ, ਛੇ ਦੇ ਛੇ ਮਰ ਗਏ। ਮੈਂ ਛੱਡਤਾ, ਮੈਂ ਦੋ ਤਿੰਨ ਸਾਲ ਨਹੀਂ ਗਿਆ
ਉਹ ਯਾਰ, ਉਹ ਜਾਣ ਕੇ ਨਹੀਂ ਵੜਦਾ ਪਿਆ, ਹੁਣ
ਕਿੱਥੇ ਜਾਂਦਾ?
ਨਾ, ਜਾਣ ਕੇ ਨਹੀਂ।
ਆਹ ਦਾ ਆਪਾਂ ਕੰਮ ਜਾਣ ਕੇ ਕਰਨ ਲੱਗੇ ਹਾਂ।
ਉਹ ਤਾਂ ਜਾਣ ਕੇ ਨਹੀਂ
ਇਹਦਾ ਪਾਲਿਆ ਬੇਲ
ਠੀਕ ਹੈ।
ਵੀ ਉਹ ਤਾਂ ਵੜਦੇ ਜਾਂਦੇ ਥੱਲੇ ਤੇ ਕਰੀ ਹਵਾ ਮਾਰਦਾ ਚੁੱਕ ਕੇ ਆ, ਉਹ ਨਹੀਂ ਜਾਂਦੇ।
ਮੇਰੇ ਕੋਲ ਇੱਕ ਪੋਸਟ ਦੀ ਬੋਰੀ ਕੱਢੀ ਸੀ।
ਮਰਿਆ।
ਉੱਥੇ ਮਾਰ ਕੇ ਹੋਰ ਆਹ
ਤੂੰ ਹੀ ਹੁੰਦੀ ਹਵਾ ਮਾਰੀ ਜਿਹੀ ਕੁੜੀ।
ਤੇਰੀ ਪਾਏ।
ਪੋਸਟ ਦੀ ਬੋਰੀ ਹੋਰ ਖਿਲਰ ਗਿਆ ਸਾਰਾ।
ਉਹ ਦੀ ਬੋਰੀ ਫੁੱਲੇ ਮਸ਼ੀਨ 'ਚ,
ਹਾਂ,
ਹਾਂ, ਸਾਰਾ ਖਿਲਰ ਗਿਆ। ਉਹ ਇੱਕ ਭੱਜ ਕੇ ਪਿਆ, ਰੀਪਰ ਸੀ, ਰੀਪਰ ਭੱਜ ਕੇ ਪਿਆ ਨਹੀਂ ਮੁੜ ਕੇ ਫਿਰ।
ਉਹ ਦੀ ਬੋਰੀ ਪਾਲਾ ਕਹਿੰਦਾ ਮਸ਼ੀਨ 'ਚ, ਰੀਪਰ 'ਚ ਪਹਿਲਾਂ ਮੈਂ ਉਹਨਾਂ ਦੀ ਨਹੀਂ ਦੇਣਾ ਨਾਲ ਸੀ, ਸਾਨੂੰ ਪਤਾ ਨਹੀਂ ਸੀਗਾ।
ਕਿੰਦਾ ਆਈ ਉਹ?
ਓਏ ਉਹ ਮਸਤ ਚਲ ਗਏ ਕਿਆ
ਇਹ ਤੇ ਪੌਣੇ ਟੱਪੜ ਫੜ ਗਿਆ।
ਇਹ ਪਾ ਗਿਆ ਦੂਜਾ
ਇੱਥੇ ਲਾਉਣਾ
ਮੈਂ ਉਹ ਇਸ ਤਰ੍ਹਾਂ ਸਮਾਨ ਸੰਭਾਲੀਦਾ ਸਾਰਾ ਇਹਨੂੰ।
ਮੈਂ ਕਹਿੰਦਾ ਇੱਕ ਚਾਲੀ ਹੋ ਗਏ, ਮੈਂ
ਹੈ
ਤੂੰ ਇੱਕ ਲੈਣਾ, ਫੋਟੋ ਲਾ ਕੇ ਲੈਣਾ, ਉਹ ਲਾ ਕੇ ਹੀ ਲਈ ਹੁੰਦੀ।
ਬਸ। ਉਹ ਇੱਟਾਂ ਥੱਲੇ ਦੇ, ਇੱਟਾਂ ਦੇ ਥੱਲੇ
ਉਹ ਇੱਥੇ ਹੀ ਆਉਣੀ ਲੈ ਵੀ ਰੱਖ ਲਾ ਇੰਦਾ। ਇਹ ਕੰਮ ਨੂੰ ਜਦੋਂ ਵੀ ਲਾਉਣਾ ਨਾ, ਸਿੱਧਾ ਦੇ ਇੱਥੇ ਲਾਉਣਾ, ਕਿਉਂਕਿ ਇਹ ਸਾਫ ਪੈਂਦਾ ਸੌਖਾ, ਇਹਦੇ ਥੱਲੇ ਨੁਕਸਾਨ ਹੀ ਹੁੰਦਾ।
ਆ ਗਿਆ ਉੱਤੇ।
ਨਹੀਂ, ਗਾਂ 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 ਦਾ ਕਰ।
ਕੌਣ ਹੈ?
ਬਸ ਹੁਣ ਆ ਗਏ।
ਲੈ ਗਏ। ਉਹ ਇੱਟ ਪਿੱਛੇ ਕਰ,
ਤਾਂ ਚੁੱਕ ਮੜਾ, ਥੋੜਾ ਤਾਂ ਚੱਕ ਲਓ, ਥੋੜਾ ਪਿੱਛਾ ਕਰ ਥੋੜਾ ਜਿਹਾ।
ਉਹ ਯਾ ਉਹਨੂੰ ਇੱਟ ਸਹੀ ਕਰ ਲੈਂਦੇ।
ਵਾਹ, ਤੇ ਕਿੱਦਾਂ ਕਿ ਸਹੀ ਸੀ ਇਹਦਾ ਫਰਕ ਆ ਗਿਆ।
ਚੱਲ
ਬਸ।
ਬਸ
ਇਹ ਠੀਕ ਹੈ
ਬਸ ਠੀਕ ਹੈ, ਜੇ ਰੱਖਿਆ ਗਿਆ ਤਾਂ
ਯਾਰ, ਇਹ ਪੈ ਜਾਣਾ ਹੁਣ ਦੋ ਦਿਨਾਂ ਬਾਹਰ ਹੀ ਜਾਣਾ ਨਾ
ਬਸ ਬਸ ਰੱਖਿਆ ਗਿਆ।
ਯਾਰ, ਸਾਡੇ ਟੂਟਾ ਵੀ ਖੂਹਾ ਬਣਦਾ ਸਹੀ ਨਹੀਂ।
ਓਏ ਉਹ ਯਾ ਪਕੜਾ ਪਿਆ ਬੜਾ।
ਹਾਂ, ਮਾੜਾ ਚੁੱਕ ਕੀ ਹੋ
ਪਾਣੀ ਬੜਾ ਬਾਅਦ 'ਚ ਪਾਣੀ ਨਹੀਂ ਖੜਦਾ ਰੋਟਾਵੇਟਰ ਦੇ ਰਫੱਡ ਨਾਲ।
ਕਿਉਂ?
ਪੀਂਦਾ ਬੜਾ ਵਾਹਣ ਪਾਣੀ। ਸੁਹਾਗੇ ਨੇ ਇੰਨਾ ਕਿ ਬਾਅਦ 'ਚ ਮੂੰਹ ਬੰਦ ਹੋ ਜਾਂਦਾ।
ਹਾਂ, ਮੂੰਹ ਬੰਦ। ਨਾਲੇ ਹੋਰ ਗੱਲ ਹੈ ਨਾ, ਹਾਲ ਵੀ ਥੋੜੇ ਫਿਰ ਚੱਲ ਜਾਂਦੇ ਨਾ ਮੂੰਹ ਦੇ।
ਹਲ ਵੀ ਚਲੇ ਜਾਂਦੇ, ਨਾਲੇ ਹਲਾਂ ਨਾਲ ਵੈਸੇ ਵੀ ਬਾਅਦ ਚ ਕੁੜੀ ਹਵਾ।
ਜਿਹੜਾ ਦੋਹਰਾ ਸੁਹਾਗਾ ਵੱਜਣਾ, ਦੋਹਰੇ ਸੁਹਾਗੇ ਨੇ ਐ ਕਰ ਦੇਣਾ ਸਾਫ਼, ਪਾਣੀ ਕਿੰਨਾ
ਹੂੰ। ਗੰਗਲਾ ਗੰਗਲਾ ਜਿਹਾ ਹੋ ਜਾਂਦਾ, ਗੰਗਲਾ ਜਿਹਾ ਕੁੜੀ ਹਵਾ ਇਹ ਤੇ ਮਾਂ ਥੱਲੇ ਰਹਿ ਜਾਂਦੀ ਉਵੇਂ ਹੀ ਇਹਦੇ ਨਾਲ ਆ ਯਾਰ।
ਹਾਂ। ਨਾਲੇ ਉਹ ਬੰਦਾ ਵੀ ਨਹੀਂ ਸਹੀ, ਉਹ ਲਾਉਣ ਵਾਲੇ ਵੀ ਔਖੇ ਫਿਰ, ਲਾਉਣ ਵਾਲੇ ਵੀ ਔਖੇ ਸਹੀ।
ਸਹੀ ਗੱਲ ਆ।
ਆਹ ਹੱਥ ਵਾਲੀ ਚੱਕੀਆਂ ਵਿਖਾ,
ਚੱਲ ਬਾਹਰ
ਹੱਥ ਵਾਲੀ ਚੱਕੀ ਇਹ ਫਿੱਟ ਕਰਨੀ ਆ, ਫਿੱਟ ਕਰਨੀ ਹੈ ਹੱਥ ਵਾਲੀ ਚੱਕੀ ਆ, ਚਲਾਉਣੀ ਆਪਾਂ ਵਧੀਆ।
ਇਹ ਕਿਹੜਾ ਹੱਥ ਵਾਲੀ ਚੱਕੀ ਚੱਲਦੀ? ਤਿੰਨ ਪੋੜਾਂ ਵਾਲੀ ਕਿਹੜੀ ਹੱਥ ਵਾਲੀ ਚੱਕੀ?
ਇਹ ਦੋ ਪੋੜਾ ਪੋੜ ਫਾਲਤੂ ਨੇ ਨਾ, ਇਹ ਸਾਰੇ ਆਪਣੇ ਪੈ ਇਹ ਚਲਾ ਦੇਣੀ ਆ ਬਾਬਾ। ਇਹ ਆ
ਚਲੋ ਵੀ ਰੱਖੇ ਗਏ ਸੰਦ ਸੁੰਦ ਸਾਰੇ।
ਤੇ ਇੱਧਰ ਆ ਸਮਾਨ ਦਾ ਜੇ ਬੜਾ ਪਿਆ ਬਾਹਰ, ਇਹ ਸਾਰੇ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਵਿਖਾਉਣਾ ਸਮਾਨ ਦਾ ਜੇ ਸਾਰਾ ਬਾਹਰ ਪਿਆ। ਆਹ ਦੋ ਸਾਈਕਲ, ਆਹ ਟਰੈਕਟਰ ਤੇ ਆਹ ਸਾਈਕਲ ਤੈਨੂੰ ਦੱਸ ਦਿੰਦਾ।
ਪੱਚੀ ਗਿਆਰਾਂ।
ਆ ਆ ਆਹ ਸਾਈਕਲ ਹੈਗਾ ਮਹੂ ਜਾਣ ਵਾਸਤੇ ਤੇ ਆਹ ਹੈਗਾ ਮੇਰੀ ਮੋਟਰ ਤੇ ਜਾਣ ਵਾਸਤੇ ਮੈਨੂੰ। ਤੇ ਇੱਕ ਸਾਈਕਲ ਘਰੇ ਖੜਾ, ਉਹ ਮੈਂ ਮੰਗਵਾ ਦੇਣਾ ਵੀ ਕੋਈ ਆਂਢੀ ਗੁਆਂਢੀ ਮੇਰਾ ਭਰਾ ਮੰਗ ਲਵੇ ਤੇ ਮੋੜਿਆ ਨਹੀਂ ਕਰੀ। ਬਾਹਰ ਤਿੰਨ ਸਾਈਕਲ ਮੇਰੇ ਕੋਲ, ਇਹ ਪਾ ਦੇ, ਇਹ ਪਾ। ਤੇ ਆਹ ਕੰਡਾ ਇਹ ਘਰੇ ਲੋੜ ਪੈ ਜਾਏ ਨਾ ਫਸਲ ਤੋਲਣ ਦੀ, ਘਰੇ ਤੋਲ ਲਈ ਕੰਡਾ।
ਵੇਖਾਂ, ਚਲੋ ਵੀ ਵੇਖਾਂ।
ਕਹਿ ਕਰ ਫਿਰ ਮੇਰੇ ਵੀਰ ਮੈਨੂੰ ਦੱਸਿਆ ਹੀ ਭਲਾ ਕੋਈ ਸਮਾਨ ਭਲਾ ਸਹੀ।
ਸਮਾਨ ਤੇ ਸਹੀ ਡੱਕਿਆ, ਸਮਾਨ ਕਿਵੇਂ ਗਲਤ ਹੋ ਸਕਦਾ?
ਆ ਕਈਆਂ ਵੀਰਾਂ ਨੇ ਕੋਈ ਕਮੈਂਟ ਕਰਕੇ ਦੱਸਿਆ ਜੇ ਕੋਈ ਗਲਤ ਨਹੀਂ।
ਕਿਉਂ ਬਿੰਦਰ?
ਤੇ ਆਹ ਅੱਗੋਂ ਸੀਨ ਲਾਏ, ਆਹ ਬੰਦੇ ਸਾਡੇ ਸਾਰੇ ਖੜੇ, ਸਾਰੀ ਲੇਬਰ ਸਾਡੀ ਜਿਹੜੀ ਉਹ ਮਸ਼ੀਨ ਚਲਾਉਂਦੇ ਰਹੇ ਤੇ ਟਰੈਕਟਰ ਦੋਵੇਂ।
ਬਿੰਦਰ ਨੇ ਸਮਾਨ ਡਕਾਇਆ। ਚਲੋ ਹੋ ਗਏ ਵਿਹਲੇ।
ਆਹ ਟਰੈਕਟਰ ਟਰਾਲੀਆਂ ਤੇ ਸੀ ਤੇ ਆਹ ਉਹ ਮਸ਼ੀਨ ਤੇ ਲੱਗਾ ਸੀ।
ਉਹ ਕੀ ਆਉਂਦਾ ਹੁਣ?
ਪਹਿਲੋਂ ਆਹ ਮਸ਼ੀਨ ਤੇ ਲੱਗਾ ਹੁੰਦਾ ਸੀ ਤੇ ਉਹ ਬਾਅਦ ਚ ਲਿਆਂਦਾ।
ਵਾਕਈ ਉਹ ਵੀ ਮਾਡਲ।
ਹੋ ਗਈ ਮੰਨ। ਇਹਨੇ ਮਸ਼ੀਨ ਬਹੁਤ ਖਿੱਚੀ, ਇੱਕ ਦਿਨ ਕਲੱਚ ਪਲੇਟ ਨਹੀਂ ਲਈ ਅੱਜ ਤੱਕ ਇਹਨੇ, ਉਹ ਨਾਲ ਦੀਆਂ ਚੱਲੀ ਜਾਂਦੀਆਂ।
ਸਿਰਫ ਗਿਣਤੀ ਵੀ ਆ ਗਿਆਰਾਂ ਪਲੱਸ ਟਰਾਲੀਆਂ ਸਿਰਫ ਬਣੀਆਂ ਅੱਸੀ। ਅੱਸੀ ਕਿਉਂ ਬਣੀਆਂ? ਇਕਿਆਸੀ ਟਰਾਲੀਆਂ ਸਾਰੀਆਂ ਕੁੱਲ ਬਣੀਆਂ ਆਪਣੀਆਂ।
ਲਓ ਵੀ ਹਿਸਾਬ ਪਤਾ ਹੋ ਗਿਆ ਤੇ ਸਮਾਪਤੀ ਹੁਣ।
ਨਹੀਂ, ਉਹ ਤੂੰ ਹੀ ਦੱਸ ਦੋ ਨਾ ਮਾੜਾ ਫਿਰ।
ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਅਗਲੀ ਮਿਲਦੇ ਵੀਡੀਓ ਦੇ ਨਾਲ ਫਿਰ।
ਅੱਗੇ ਗੱਲ ਟਾਈਮ ਮੇਰੇ ਕੋਲ ਥੋੜਾ।
ਇਹੋ ਤਾਂ।